ਖੜ ਸੋਟਾ ਫੜ ਕੇ ਭਗਤ ਤੇ ਬਾਬਾ ਗੁਰੂ ਭਗਤੀ ਕਰਦੇ ਨੇ ਤੇ ਉਹ ਪਹਿਰਾ ਦਿੰਦੇ ਨੇ। ਇੱਦਾਂ ਬੀਤਦਿਆਂ ਬੀਤਦਿਆਂ ਬੱਤੀ ਸਾਲ ਹੋ ਗਏ। ਤੇ ਬਾਈ ਕਹਿਣ ਨਾਨਕ ਸਾਡੀ ਗੱਦੀ ਤੇ ਰਹਿੰਦਾ, ਗੁਰੂ ਨਾਨਕ ਦੇਵ ਤੇ ਸਾਡੀ ਗੱਦੀ ਤੇ ਰਹਿੰਦਾ। ਉਹ ਕਹੇ ਮੇਰੀ ਗੱਦੀ ਵੱਡੀ ਆ, ਉਹ ਕਹੇ ਮੇਰੀ ਗੱਦੀ ਵੱਡੀ। ਅੱਜ ਵੀ ਇਹੀ ਲੜਾਈਆਂ ਨੇ, ਅਸੀਂ ਵੱਡੇ ਹਾਂ ਜੀ, ਉਹ ਕਹਿੰਦਾ ਨਹੀਂ ਅਸੀਂ ਵੱਡੇ ਹਾਂ। ਉਹ ਅਸੀਂ ਵਿਚਾਰਾਂ ਰੂਪੀ ਵੱਡੇ ਹੋ ਗਏ, ਸਮਝਾਂ ਰੂਪੀ ਛੋਟੇ ਰਹਿ ਗਏ। ਕਥਨੀ ਨਾਲ ਵੱਡੇ ਨਹੀਂ ਹੋਏ, ਕਰਨੀ ਨਾਲ ਵੱਡੇ ਨਹੀਂ ਹੋਏ। ਅਸੀਂ ਆਖਣ ਵਿੱਚ ਵੱਡੇ ਹਾਂ। ਆਖਣ ਔਖਾ, ਸਾਚਾ ਨਾਮ। ਜੇ ਨਾਮ ਸਾਰੇ ਜਪ ਲਏ ਮਹਾਰਾਜ ਕਹਿੰਦੇ ਫਿਰ ਇੱਕ ਹੀ ਜਪਣਾ। ਇਹ ਚੀਜ਼ ਹੈ ਨਾ, ਜਿੱਦੇ ਅਸੀਂ ਇਹ ਜਪਣਾ ਸ਼ੁਰੂ ਕਰ ਦਿੱਤਾ ਉਹਦੇ ਸਾਨੂੰ ਮੈਂ ਵੀ ਵਗ ਜਾਣੀ ਆ, ਉਹਦੇ ਤੇਰਾ ਤੇਰਾ ਹੋ ਜਾਏਗਾ। ਆਖੋ ਸੱਚੇ। ਫਿਰ ਸਾਰੇ ਆ ਜਿਹੜੇ ਪਕੜੇ ਮੈਂ ਨਹੀਂ ਜੀ ਐਵੇਂ ਕਰਨਾ, ਉਹ ਐਂ ਕਰਦੇ ਆ ਜੀ। ਆਪਾਂ ਇਹ ਚੀਜ਼ਾਂ ਛੱਡਣਾ ਭਾਈ, ਇਹਨਾਂ ਚੋਂ ਨਿਕਲਣਾ, ਆਪਾਂ ਅੱਗੇ ਵੱਲ ਵਧਣਾ। ਮੈਂ ਮੇਰੀ ਨੂੰ ਛੱਡ ਕੇ ਮਹਾਰਾਜ ਕਹਿੰਦੇ ਜਿਹੜਾ ਮੈਂ ਮੇਰੀ ਮੇਰੀ ਕਰਦਾ ਉੱਥੇ ਤਾਂ ਕੋਈ ਰਹਿੰਦੀ ਨਹੀਂ ਹੈਗਾ। ਮਹਾਰਾਜ ਨੇ ਕਹਿੰਦਾ ਮੇਰੀ ਮੇਰੀ ਕਹਿਰੋਂ ਕਰਦੇ ਦਰਜੋਧਨ ਸੇ ਬਾਰਾਂ ਯੋਜਨ ਸਤਰ ਚੱਲੈ ਤਾਂ ਦੇਹੀ ਗਿਰਜ ਨਾ ਕਾਈ। ਕੀ ਹੋ ਗਿਆ? ਮੇਰੀ ਮੇਰੀ ਨਾ ਕਰੀ ਓਏ ਮਨਾ ਮੂਰਖਾ। ਪੜ੍ਹਿਓ ਜਰਾ। ਮੇਰੀ ਵਾਲਾ ਕੋਈ ਨਾ ਰਿਹਾ, ਮੇਰੀ ਮੇਰੀ ਨਾ ਕਰੀ ਓਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਨਾ ਕਰੀ ਓ ਮਨਾ
ਜਿੰਨਾ ਮੈਂ ਵਿਚਾਰਾ ਪੜ੍ਹਦੇ ਨੇ ਬੋਲੋ ਯਾਰ।
ਮੇਰੀ ਵਾਲਾ ਕੋਈ ਨਾ ਰਿਹਾ, ਮੇਰੀ ਮੇਰੀ ਨਾ ਕਰੀ ਓ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ। ਕਰੀਓ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਵੇ ਮਨਾ ਮੂਰਖਾ,
ਮੇਰੀ ਵਾਲਾ ਕੋਈ ਨਾ ਰਿਹਾ,
ਮੇਰੀ ਮੇਰੀ ਨਾ ਕਰੀ ਵੇ ਮਨਾ ਮੂਰਖਾ,
ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਨਾ ਕਰੀਓ ਮਨਾ ਮੂਰਖਾ,
ਜੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀਓ ਮਨਾ ਮੂਰਖਾ, ਵਾਲਾ ਕੋਈ ਨਾ।
ਮੇਰੀ
ਮੇਰੀ ਮੇਰੀ ਕਰੋ ਕਰੋ ਜੋੜਨ ਤੇ ਪਾਈ। ਮਾਇਆ ਜੋਗਨ ਸਗਲ ਮਿਲੈ ਪਰ ਦੇਹੀ ਗਿਰਤ ਨ ਖਾਈ।
ਮੇਰੀ ਮੇਰੀ ਕਹਿ ਲੋ ਕਰੋ, ਆਹ ਚੀਜ਼ ਕਰਨ ਲੱਗ ਗਈ। ਤੇ ਸਤਿਗੁਰੂ ਜੀ ਕਹਿੰਦੇ ਤੇ ਬੜਾ ਔਖਾ ਹੋ ਗਿਆ, ਇਹ ਨਾ ਕਰੀਏ, ਅਸੀਂ ਵੀ ਨਹੀਂ ਇਹ ਕਰਨਾ। ਉੱਥੇ ਗੱਦੀ ਆਹ ਗੱਦੀ ਮੇਰੀ, ਆਹ ਗੱਦੀ ਮੇਰੀ, ਇਹ ਚੱਲਦਾ ਰਿਹਾ, ਆਪਾਂ ਨੇ ਸੁਣਿਆ। ਤੇ ਜਦੋਂ ਇੱਦਾਂ ਦੀ ਚੀਜ਼ ਹੋ ਜੇ ਨਾ, ਜਿਹੜਾ ਇੱਛਾ ਵਾਲਾ ਬੰਦਾ ਹੈ, ਜਿਹੜਾ ਇੱਛਾ ਵਾਲਾ ਬੰਦਾ ਹੈ, ਜਿਹਦੀ ਭਾਵਨਾ ਹੈ, ਜਿਹਦੀ ਭਾਵਨਾ ਹੈ, ਜਦੋਂ ਉਹਨੂੰ ਕੋਈ ਅੱਗੋਂ ਪੂਰਾ ਨਾ ਮਿਲੇ ਜਾਂ ਫਾਟਕ ਪਿਆ ਮਿਲ ਜੇ, ਉਹਦੀ ਭਾਵਨਾ ਤੇ ਇੱਛਾ ਖਤਮ ਹੋ ਜਾਂਦੀ ਹੈ, ਸਰਧਾ ਖਤਮ ਹੋ ਜਾਂਦੀ ਹੈ। ਕਿਉਂ? ਉਹ ਮਨ ਵਿੱਚ ਇੰਨਾ ਪਿਆਰ ਲੈ ਕੇ ਆਉਂਦਾ ਹੈ, ਜਦੋਂ ਉਹਨੂੰ ਪਤਾ ਲੱਗੇ ਵੀ ਇੱਥੇ ਤੇ ਆਹ ਕੁਝ ਹੋ ਰਿਹਾ ਨਾ, ਕੋਈ ਵੀ ਹੈ, ਕਿਸੇ ਵੀ ਥਾਂ ਤੇ ਕੋਈ ਸੇਵਾ ਕਰਦਾ, ਭਾਵੇਂ ਉਹ ਪ੍ਰਬੰਧਕ ਵੀਰ ਹੋਣ, ਭਾਵੇਂ ਗ੍ਰੰਥੀ ਸਿੰਘ ਹੋਵੇ, ਭਾਵੇਂ ਕੋਈ ਸਾਧਨਾ ਵਾਲਾ ਹੋਵੇ, ਕੋਈ ਵੀ ਹੈ, ਜਦੋਂ ਸਰਧਾ ਟੁੱਟ ਜਾਏ ਮਹਾਰਾਜ ਕਹਿੰਦੇ ਫਿਰ ਰਾਸ ਨਹੀਂ ਆਇਆ ਕਰਦੀ। ਸਰਧਾ ਬੜੀ ਹੈ, ਮੱਖਣ ਸਾ ਨਿਭਾਣਾ, ਸਰਧਾ ਰੱਖਦਾ ਗੁਰਾਂ ਤੇ। ਬਾਈ ਮੰਜੀਆਂ ਲੱਗੀਆਂ, ਇੱਕ ਗੁਰੂ ਹੋਵੇ ਮੈਂ ਮੱਥਾ ਟੇਕਦਾ ਤੇ ਬਾਈ ਨੇ, ਕੀ ਕਰੀਏ? ਅੱਜ ਤੇ ਕਰੋੜਾਂ 'ਚ ਹੋਏ ਪਏ ਨੇ। ਤੇ ਕਹਿਣ ਲੱਗ ਗਏ ਤੇ ਸਾਡਾ ਗ੍ਰੰਥ ਹੀ ਨਹੀਂ ਹੈਗੇ, ਦਸਮ ਗ੍ਰੰਥ ਸਾਡਾ ਨਹੀਂ, ਆਹ ਸਾਡਾ ਨਹੀਂ, ਆਹ ਨਹੀਂ ਸਾਡਾ ਜੀ, ਆਹ ਨਹੀਂ ਸਾਡਾ, ਆਹ ਤੁਹਾਡਾ ਨਹੀਂ। ਅਸੀਂ ਸਾਰੇ ਆਉਣ ਵਾਲੀ ਪੀੜ੍ਹੀ ਦੇ ਵਿੱਚ ਆ ਜਿਹੜੇ ਫੈਸ਼ਨ ਪ੍ਰਸਤੀ ਹੋ ਗਈ, ਗੁਰੂ ਦਾ ਬਾਣਾ ਭੁੱਲ ਗਏ। ਹੁਣ ਕਈ ਕਹਿੰਦੇ ਨੇ ਬਾਹਣੇ ਨੂੰ ਕਹਿਣਗੇ ਆਹ ਕੀ ਪਾ ਲਿਆ ਜੀ। ਯਾਦ ਰੱਖਣਾ, ਜਿਹੜਾ ਬਾਜਾਂ ਵਾਲੇ ਨੇ ਬਾਣਾ ਦਿੱਤਾ ਉਹ ਵੱਖਰਾ ਹੈ। ਜੇ ਤੁਸੀਂ ਬਾਣਾ ਨਹੀਂ ਪਾਓਗੇ, ਬਾਣੀ ਬਾਣੀ ਨਾਲ ਕੋਈ ਮਿਲਾਪ ਨਹੀਂ ਹੈ ਤੁਹਾਡਾ। ਕਾਰਨ ਕੀ? ਬਾਣਾ ਪਾਉਣ ਨਾਲ ਇਹ ਗੱਲ ਜ਼ਰੂਰੀ ਹੈ ਵੀ ਸਾਡਾ ਕੋਈ ਮਨ ਸੰਤੋਖ ਨਹੀਂ ਹੋ ਜਾਂਦਾ, ਪਰ ਸਿਪਾਹੀ ਜ਼ਰੂਰ ਬਣ ਜਾਂਦਾ। ਆਖੋ ਸਤਿਨਾਮ। ਫਿਰ ਮਹਾਰਾਜ ਖਾਲਸਾ ਪੰਥ ਨਾ ਸਜਾਉਂਦੇ ਜੇ ਬਾਣਾ ਨਾ ਪਾਉਂਦਾ। ਜੇ ਅੱਜ ਕੋਈ ਲੱਖਾਂ 'ਚ ਕੱਲਾ ਦਿਖਦਾ, ਗ੍ਰੰਥੀ ਸਿੰਘ ਹੋਵੇ, ਮੈਂ ਕਹਿੰਦਾ ਲੱਖਾਂ 'ਚ ਕੱਲਾ ਦਿਸਦਾ, ਉਹਨੂੰ ਕੁੜਤਾ ਪਜਾਮਾ ਤੇ ਪੈਂਟ ਕੋਟ ਪਾ ਕੇ ਤੋਰ ਦਿਓ, ਉਹਨੂੰ ਭਾਈ ਸਾਹਿਬ ਕਹਿ ਕੇ ਫਤਿਹ ਬੁਲਾ ਸਕਦਾ ਅਗਲਾ।
ਸੀਸ ਨਹੀਂ ਝੁਕਾਉਂਦਾ। ਕਾਰਨ ਜਦੋਂ ਗੁਰੂ ਦਾ ਬਾਣਾ ਪਾ ਲਿਆ, ਫਤਿਹ ਵੀ ਬੁਲਾਏਗਾ, ਸੀਸ ਵੀ ਝੁਕਾਏਗਾ, ਕਿਉਂਕਿ ਜੋ ਦਿਸੈ ਸੋ ਤੇਰਾ ਰੂਪ, ਕਿਉਂਕਿ ਮੈਂ ਖਾਲਸੇ ਵਿੱਚ ਬਸਣਾ। ਬਾਣਾ ਐਡੀ ਪੱਗ ਸੰਤ ਸਿਪਾਹੀ ਫਰਾਕ ਹੈ, ਇਹ ਫਰਾਕ ਨਹੀਂ, ਇਹ ਵਰਦੀ ਹੈ ਖਾਲਸੇ ਦੀ, ਮਹਾਰਾਜ ਨੇ ਦਿੱਤੀ ਹੈ ਜਿਹੜੀ। ਤੇ ਇਹ ਕੇਵਲ ਰਹਿ ਗਈ ਬੁੱਢੇ ਦਲ ਕੋਲੇ, ਉਹੀ ਸਵਾਲ ਦੇ ਨੀਲੀਆਂ ਵਰਦੀ। ਮਰਜ਼ਾਦਾ ਉਹਨਾਂ ਗਲੇ ਚਲੀ ਗਈ, ਚੇਤਾ ਰੱਖਣਾ। ਸਰਬ ਲੋਹ ਉਹਨਾਂ ਕੋਲੇ ਹੈ। ਹਰ ਚੀਜ਼ ਨੂੰ ਅਪਣਾਉਂਦੇ ਆ ਨਾ, ਦੂਸਰੀ ਚੀਜ਼ ਅਸੀਂ ਦੂਸਰੀਆਂ ਚੀਜ਼ਾਂ ਦਾ ਸਾਰਾ ਸੇਵਨ ਕਰਦੇ ਹਾਂ। ਇਹ ਲੰਮੀਆਂ ਵਿਚਾਰਾਂ ਵਾਲਿਆਂ ਦੀ ਗੱਲ ਹੈ ਭਾਈ, ਛੋਟਿਆਂ ਵਾਲਿਆਂ ਦੀ ਵੀ ਅਸੀਂ ਕਿੱਥੇ ਜਾਣਾ। ਬਾਈ ਲੱਗ ਗਏ, ਬਾਈਆਂ ਦੀਆਂ ਅੱਡੋ ਅੱਡ ਮੰਜੀਆਂ ਨੇ, ਕਿਹੜੇ ਕਿਹੜੇ ਨਾਨਕ ਨੂੰ ਮੱਥਾ ਟੇਕਾਂ ਤੇ ਬਾਈ ਨੇ ਆਖੋ ਸਤਨਾਮ। ਪੜ੍ਹਿਆ ਲਿਖਿਆ ਸੀ, ਸੋਚ ਤੋਂ ਕੰਮ ਲਿਆ, ਮੈਂ ਐਂ ਕਰਦਾ ਬਾਈਆਂ ਨੂੰ ਥੋੜੀਆਂ ਥੋੜੀਆਂ ਧਰ ਦਿੰਦਾ, ਜਿਹੜਾ ਹੋਇਆ ਮੰਗ ਕੇ ਲੈ ਲੇਗਾ। ਆਖੋ ਸਤਨਾਮ। ਜਿਹੜਾ ਹੋਇਆ ਉਹ ਮੈਥੋਂ ਮੰਗ ਕੇ ਲਏਗਾ। ਇਹ ਦੁਕਾਨਦਾਰੀਆਂ ਐਵੇਂ ਬਣ ਜਾਂਦੀਆਂ ਨੇ, ਥੋੜ੍ਹੀ ਥੋੜ੍ਹੀਆਂ, ਪਹਿਲਾਂ ਛੋਟੀਆਂ ਹੁੰਦੀਆਂ ਨੇ, ਫਿਰ ਵੱਡੀਆਂ ਬਣ ਜਾਂਦੀਆਂ। ਤੇ ਬਸ ਬਾਈ ਬਣੇ ਸੀ ਉਦੋਂ, ਥੋੜੀਆਂ ਥੋੜੀਆਂ ਮੋਹਰਾਂ ਧਰਦਾ ਗਿਆ, ਕਿਸੇ ਨੇ ਮੰਗ ਕੇ ਨਹੀਂ ਲਈਆਂ। ਬਾਈ ਦੇ ਬਾਈ ਖੁਸ਼ ਹੋ ਗਿਆ, ਖੁਸ਼ ਸਤਨਾਮ। ਕਿਉਂਕਿ ਪਿਆਰ ਹੀ ਪੈਸੇ ਦਾ ਸੀ। ਜਿਨ੍ਹਾਂ ਦਾ ਪਿਆਰ ਕਲਗੀਧਰ ਪਾਤਸ਼ਾਹ ਨਾਲ ਜਾਂ ਗੁਰੂ ਗ੍ਰੰਥ ਸਾਹਿਬ ਨਾਲ ਹੈ, ਉਹਨਾਂ ਨੂੰ ਨੀਂਦਾਂ ਦੀ ਪਰਵਾਹ ਨਹੀਂ ਹੋਇਆ ਕਰਦੀ, ਉਹਨਾਂ ਨੂੰ ਸਮਿਆਂ ਦੀ ਪਰਵਾਹ ਨਹੀਂ ਹੋਇਆ ਕਰਦੀ, ਉਹਨਾਂ ਨੂੰ ਪੈਸੇ ਦੀ ਪਰਵਾਹ ਨਹੀਂ ਹੋਇਆ ਕਰਦੀ। ਪਰਵਾਹ ਉਹ ਕਰਦੇ ਨੇ ਜਿਨ੍ਹਾਂ ਦਾ ਪਿਆਰ ਆਪਣੇ ਤੇ ਆਪਣੇ ਸੁਆਰਥ ਨਾਲ ਹੈ। ਚੇਤਾ ਰੱਖਣਾ। ਬਾਜਾਂ ਵਾਲੇ ਨੇ ਨਿਸਵਾਰਥ ਨਹੀਂ ਰੱਖਿਆ, ਤਾਂ ਹੀ ਪੁੱਤ ਵਾਰਦੇ। ਇਹ ਤੇ ਬਾਈ ਨੇ ਬਾਈਆਂ ਨੂੰ ਕਹਿੰਦੇ ਕਿਸੇ ਨੇ ਮੰਗੀ ਨਹੀਂ, ਪੰਜ ਮੋਹਰਾਂ ਬਚਾ ਲਈਆਂ, ਬਚ ਗਈਆਂ, ਪੰਜ ਬਚ ਗਈਆਂ। ਪੁੱਛਦੇ ਨੇ ਕੋਈ ਹੋਰ ਵੀ ਹੈ ਇੱਥੇ ਗੁਰੂ? ਕਹਿੰਦੇ ਹੈ ਤਾਂ ਹੈ, ਠੂਰ ਕਰਦਾ ਹੈ, ਪਖੰਡ ਕਰਦਾ ਹੈ, ਉਹ ਭੋਰੇ ਵਿੱਚ ਬੈਠਾ ਤੇਗਾ, ਤੇਗਾ ਵਾਲੀ ਆਖਦੇ ਸੀ। ਦੇਖੋ ਕਰਨੀ ਵਾਲੇ ਨੂੰ, ਚੰਗੇ ਕੰਮ ਵਾਲੇ ਨੂੰ ਲੋਕੀ ਮਾੜਾ ਕਹਿੰਦੇ ਆ ਹਮੇਸ਼ਾ। ਇਹ ਸਾਡਾ ਦਸਤੂਰ ਹੈ, ਜਿੰਨਾ ਮਾੜਾ ਹੋਏਗਾ ਅਸੀਂ ਉਹਨੂੰ ਚੰਗਾ ਬਣਾਉਣ ਤੇ ਸਲਾਹੁੰਦੇ ਹਾਂ ਵੀ ਇਹਦੇ ਵਰਗਾ ਕੋਈ ਨਹੀਂ। ਫਿਰ ਉਹ ਐਸੀ ਸੱਟ ਮਾਰਦਾ ਮੁੜ ਕੇ ਜ਼ਿੰਦਗੀ ਵਿੱਚ ਰਾਸ ਸਲਾਹੁਣ ਨਾਲ ਬੰਦਾ ਕਦੇ ਵੱਡਾ ਨਹੀਂ ਹੋਇਆ ਕਰਦਾ, ਕਰਮਾਂ ਕਰਕੇ ਬੰਦਾ ਹੁੰਦਾ। ਇੱਥੇ ਬੈਠੇ ਨੇ ਜਾਓ ਜੀ, ਜਦੋਂ ਮਾਤਾ ਗੁਜਰ ਕੌਰ ਜੀ ਪਹਿਰੇ ਤੇ ਖੜੇ ਨੇ, ਅਸੀਂ ਮਿਲਣਾ ਜੀ ਮਿਲੋ, ਰਹਾਨੀ ਹੁੰਦਾ, ਕਿਉਂਕਿ ਸ਼ੇਖ ਫਰੀਦਾ ਖੈਰ ਦੀਜੈ ਬੰਦਗੀ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਮੁੱਲ ਅਮਲਾਂ ਦਾ ਪੈਣਾ, ਗੋਰੇ ਚੰਮ ਦਾ ਨਹੀਂ। ਬੰਦਗੀ ਤੋਂ ਬਗੈਰ ਬੰਦਾ ਕਿਸੇ ਕੰਮ ਦਾ। ਬੰਦਗੀ ਕਰ ਰਹੇ ਨੇ ਮਹਾਰਾਜ। ਰੂਪ ਫਰਕ ਹੈ, ਰੂਹਾਨੀ ਚਿਹਰਾ ਹੈ। ਜਦੋਂ ਤੱਕਿਆ ਤੇ ਨਿਹਾਲ ਹੋ ਗਿਆ, ਖੁਸ਼ ਹੋ ਗਿਆ। ਤੇ ਪੰਜ ਮੋਹਰਾਂ ਧਰ ਕੇ ਜਦੋਂ ਲੱਗੇ ਨਾ ਮੱਥਾ ਟੇਕਣ, ਮਹਾਰਾਜ ਤੇਗ ਬਹਾਦਰ ਜੀ ਕਹਿਣ ਲੱਗੇ, ਪੰਜ ਸੌ ਸੁੱਖ ਕੇ ਚੜਾਵੇਂ ਪੰਜ ਮੋਹਰਾਂ। ਤੂੰ ਤੇ ਪੰਜੇ ਪੰਜ ਸੌ ਸੁੱਖੀ ਤੀ, ਕਿੰਨੀਆਂ ਚੜਾਉਣਾ, ਕਿੰਨੀਆਂ ਚੜਾਉਣਾ? ਉਹ ਦੇਖ ਮੇਰਾ ਮੋਢਾ ਛਿੱਲਿਆ, ਸੁੱਕ ਕੇ ਚੜਾਵੇਂ ਪੰਜ ਮੋਹਰਾਂ, ਦੇਖ ਮੇਰਾ ਮੋਢਾ ਛਿੱਲਿਆ।
ਕੇ ਚੜਾਵੇ ਪੰਜ ਮੋਹਰਾਂ, ਵੇਖ ਮੇਰਾ ਪੰਜ ਸੌ ਸੁੱਕ ਕੇ ਚੜਾਵੇ ਪੰਜ ਮੋਹਰਾਂ, ਵੇਖ ਮੇਰਾ ਮੋਢਾ ਛਿੱਲਿਆ। ਸੁੱਕ ਕੇ ਚੜਾਵੇ ਪੰਜ ਮੋਹਰਾਂ, ਵੇਖ ਮੇਰਾ ਮੋਢਾ ਛਿੱਲਿਆ। ਪੰਜ ਸੌ ਸੁੱਕ ਕੇ ਚੜਾਵੇ ਪੰਜ ਮੋਹਰਾਂ, ਵੇਖ ਮੇਰਾ ਮੋਢਾ ਛਿੱਲਿਆ।
ਸੁੱਕ ਕੇ ਚੜਾਵੇਂ ਪੰਜ ਮੋਹਰਾਂ, ਚੜਾਵੇਂ ਪੰਜ ਮੋਹਰਾਂ, ਦੇਖ ਮੇਰਾ ਮੋਢਾ ਸੁੱਕ ਕੇ ਚੜਾਵੇਂ ਪੰਜ ਮੋਹਰਾਂ, ਦੇਖ ਮੇਰਾ ਮੋਢਾ ਛਿੱਲਿਆ।
ਪੰਜ ਸੌ ਸੁੱਕ ਕੇ ਚੜਾਵੇ ਪੰਜ ਮੋਹਰਾਂ, ਵੇਖ ਮੇਰਾ ਮੋਢਾ ਛਿੱਲਿਆ। ਪੰਜ ਸੌ ਸੁੱਕ ਕੇ ਚੜਾਵੇ ਪੰਜ ਮੋਹਰਾਂ,
ਦੇਖ ਮੇਰਾ ਮੋਢਾ ਛਿੱਲਿਆ।
ਮੋਹਰਾਂ, ਵੇਖ ਮੇਰਾ ਮੋਢਾ ਛਿੱਲਿਆ। ਪੰਜ ਸੌ ਸੁੱਕ ਕੇ ਚੜਾਵੇ ਪੰਜ ਮੋਹਰਾਂ, ਵੇਖ ਮੇਰਾ ਮੋਢਾ ਛਿੱਲਿਆ।
ਵਾਹਿਗੁਰੂ ਜੀ, ਦੇਖ ਮੇਰਾ ਮੋਢਾ।
ਜੀ ਦੇਖ ਮੇਰਾ ਮੋਢਾ ਛਿੱਲਿਆ। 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 ਪੰਜ ਸੌ ਸੁੱਖ ਕੇ ਚੜਾਵੇ ਪੰਜ ਮੋਹਰਾਂ, ਮੇਰਾ ਮੋਢਾ ਛਿੱਲਿਆ। ਚੜਾਵੇ ਪੰਜ ਮੋਹਰਾਂ, ਦੇਖ ਮੇਰਾ ਮੋਢਾ ਛਿੱਲਿਆ। ਪੰਜ ਮੋਹਰਾਂ, ਦੇਖ ਮੇਰਾ ਮੋਢਾ ਛਿੱਲਿਆ। ਪੰਜੋਂ ਸੁੱਖ ਕੇ ਚੜਾਵੇ ਪੰਜ ਮੋਹਰਾਂ, ਦੇਖ ਮੇਰਾ ਮੋਢਾ ਛਿੱਲਿਆ।
ਪੰਜ ਸੌ ਸੁੱਖ ਲਈਆਂ, ਪੰਜ ਹੀ ਚੜਾਉਣ ਲੱਗ ਗਿਆ। ਕਹਿੰਦਾ ਦੇਖ ਪਰਮਾਤਮਾ ਚੜਾਏ ਆਇਆ ਪੰਜ ਸੌ ਸੁੱਖ ਕੇ ਤੀ ਚੜਾਉਣਾ ਪੰਜ, ਆ ਦੇਖ ਲੈ। ਫਿਰ ਕਈ ਚਿੱਤਰਕਾਰਾਂ ਨੇ ਵਿਖਾਏ ਵੀ ਨੇ, ਵੇਖੇ ਵੀ ਨੇ, ਫੋਟੋਆਂ ਵੀ ਬਣੀਆਂ ਮਹਾਰਾਜ ਦੀ। ਪਰ ਇਹ ਹੋ ਨਹੀਂ ਸਕਦਾ ਕਿ ਮਹਾਰਾਜ ਨੇ, ਜੇ ਅਸੀਂ ਅੱਜ ਸੌਖੇ ਬੈਠੇ ਹਾਂ, ਤੱਤੀ ਤਵੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠੇ ਨੇ, ਇਹ ਕਿਵੇਂ ਹੋ ਸਕਦਾ? ਅਸੀਂ ਝੂਠ ਕਰਕੇ ਮੰਨ ਲਈਏ। ਜੇ ਅਸੀਂ ਅੱਜ ਐਸ ਪ੍ਰਸਤੀ ਦੀ ਜ਼ਿੰਦਗੀ ਜੀ ਰਹੇ ਹਾਂ ਨਾ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਨੇ ਆਪਣੇ ਸੀਸ ਦਾ ਬਲੀਦਾਨ ਦਿੱਤਾ, ਠੱਲ ਪਾਈ ਹੈ। ਬਾਜਾਂ ਵਾਲੇ ਦਾ ਜਨਮ ਐਵੇਂ ਸੌਖਾ ਨਹੀਂ ਹੋ ਗਿਆ। ਤੇ ਨਾਲੇ ਗੁਰੂ ਨੇ ਭਗਤੀ ਕੀਤੀ, ਪਿਤਾ ਨੇ ਭਗਤੀ ਕੀਤੀ ਤੇ ਨਾਲੇ ਮਾਤਾ ਨੇ ਭਗਤੀ ਕੀਤੀ। ਫਿਰ ਪਤਾ ਲੱਗ ਗਿਆ ਗੁਰੂ ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਰੌਲਾ ਪਾ ਦਿੱਤਾ। ਫਿਰ ਕਿਹਾ ਸੀ ਅਸਲੀ ਗੁਰੂ ਤਾਂ ਇੱਥੇ ਬੈਠੇ ਨੇ। ਫਿਰ ਪਤਾ ਲੱਗਿਆ ਵੀ ਇਸ ਤੇ ਪਖੰਡ ਨੂੰ ਮੱਥਾ ਟੇਕੀ ਜਾਂਦੇ ਆ। ਮੈਂ ਕਿਸੇ ਦੇ ਧਰਮ ਨੂੰ ਟਾਰਗੇਟ ਨਹੀਂ ਕਰਦਾ। ਉਹ ਕਹਿੰਦੇ ਇਹ ਤੇ ਔਖਾ ਹੈ ਵੀ ਅਸੀਂ ਤੇ ਪ-, ਇਹਨਾਂ ਨੇ ਪਖੰਡ ਫੜਿਆ, ਸੱਚਮੁੱਚ ਹੀ ਹੈ। ਜਿੱਥੇ ਸੱਚ ਨਾ ਮਿਲੇ ਉੱਥੇ ਪਖੰਡ ਹੁੰਦਾ, ਭਾਵੇਂ ਗੁਰੂ ਘਰ ਕਿਉਂ ਨਾ ਹੋਵੇ। ਲੋਕਾਂ ਨੇ ਪਖੰਡ ਹੀ ਫੜਿਆ ਤੇ ਗੁਰੂ ਨਾਲ ਸਰਧਾਵਾਨ ਹੋ ਗਈ ਜੀ। ਭਾਈ ਆਪਾਂ ਉੱਤੇ ਘਰਾਂ ਵਿੱਚ ਰੋਜ਼ੇ ਸੌਂਦੇ ਹਾਂ, ਅੱਧਾ ਕੁ ਘੰਟਾ ਬਾਕੀ ਆ ਆਪਣਾ ਹੋਰ। ਦੇਖੋ ਆਪਾਂ ਨੂੰ ਮੋਬਾਈਲ ਦੇਖਦੇ ਨੂੰ ਦਸ ਵੱਜ ਜਾਂਦੇ ਨੇ, ਗਿਆਰਾਂ, ਰਜਾਈ ਵਿੱਚ ਬੈਠੇ ਦੇਖੀ ਜਾਂਦੇ, ਕੋਈ ਪਤਾ ਨਹੀਂ ਲੱਗਦਾ। ਜਿੱਦੇ ਰੱਬ ਦੇ ਘਰ ਦੀ ਗੱਲ ਚੱਲ ਪਈ, ਉਹਦੇ ਆਟੋਮੈਟਿਕ ਨੀਂਦ ਆਉਣ ਲੱਗ ਜਾਂਦੀ, ਜਾਂ ਸਾਡੀਆਂ ਲੱਤਾਂ ਦੁਖਣਗੀਆਂ ਜਾਂ ਸਾਥੋਂ ਬੈਠ ਨਹੀਂ ਹੁੰਦਾ। ਸੱਚ ਹੈ, ਅਸੀਂ ਕਹਿੰਦੇ ਕਲਯੁਗ ਵਰਤਦਾ ਕਿੱਥੇ ਹੈ, ਪ੍ਰਤੱਖ ਹੁੰਦੀ ਹੈ।
ਇਹ ਸੱਚ ਹੈ। ਕਲਯੁਗ ਦੇ ਲੱਛਣ ਹੀ ਇਹ ਨੇ। ਮਹਾਰਾਜ ਕਹਿੰਦੇ ਪਤਾ ਕਿਵੇਂ ਲੱਗਿਆ ਕਰੂ, ਪਰਖ ਕਰ ਲਿਓ। ਮਹਾਰਾਜ ਕਹਿੰਦੇ ਬੁਰੇ ਕੰਮਾਂ ਵੱਲ ਭੱਜ ਭੱਜ ਵੜਦਾ, ਕਿਤੇ ਆਪਣੇ ਅੰਦਰ ਵੜੀਏ। ਆਪਾਂ ਸਾਰੇ ਮਾੜੇ ਕੰਮਾਂ ਵੱਲ ਭੱਜ ਭੱਜ ਜਾਂਦੇ ਹਾਂ। ਅੱਜ ਤੂੰ ਮੈਨੂੰ ਦੱਸਦਾ ਮਾੜਾ ਜਿਹਾ, ਮੈਂ ਕਰ ਦਿੰਦਾ। ਅੱਧੀ ਅੱਧੀ ਰਾਤ ਕੀ ਤਿੰਨ ਤਿੰਨ ਵੱਜ ਜਾਂਦੇ ਨੇ। ਜਿੱਦੇ ਜੇ ਕਹਿੰਦੇ ਵੀ ਅੱਜ ਸੇਵਾ ਕਰਨੀ ਹੈ ਗੁਰਦੁਆਰੇ, ਬਾਬਾ ਜੀ ਬਸ ਪੁੱਛਣਾ ਥੋੜ੍ਹਾ ਜਿਹਾ ਕੰਮ ਹੋ ਗਿਆ ਸੀ। ਇਹ ਚੇਤਾ ਭਾਈ ਸੇਵਾ ਕਰਨੀ ਹੈ, ਬਸ ਪੁੱਛੋ ਨਾ ਜੀ, ਰਿਸ਼ਤੇਦਾਰੀ ਤਾਂ ਇਹ ਸਾਨੂੰ ਘੇਰਾ ਪਾ ਲਿਆ, ਬੈਠਣਾ ਪਿਆ, ਆ ਨਹੀਂ ਸਕੇ, ਆਈ ਨੇ। ਜੇ ਪਿਆਰ ਹੋਵੇ ਨਾ, ਬੰਦਾ ਸੱਤ ਸਮੁੰਦਰੋਂ ਪਾਰ ਵੀ ਵਗ ਜਾਂਦਾ। ਇਹ ਬਾਣੀ ਦੀ ਗੱਲ ਹੈ, ਕੋਈ ਦੁਨਿਆਵੀ ਗੱਲ ਨਹੀਂ। ਜਿਨ੍ਹਾਂ ਨੇ ਕੱਕਰ ਕੀ ਮੀਂਹੋਂ ਜੇ ਬਰਸ ਗੁਰਪੀ ਦੇਖਣ ਜਾਏ, ਮਹਾਰਾਜ ਸ਼ਬਦ ਬੜੇ ਪਿਆਰੇ, ਜਿਨ੍ਹਾਂ ਨੇ ਉਹ ਤੇ ਪਰਵਾਹ ਨਹੀਂ ਕਰਦੇ ਚਾਹੇ ਨੀਂਹ ਹਨੇਰੀਆਂ। ਜੇ ਫਰੀਦ ਜੀ ਪਰਵਾਹ ਕਰ ਲੈਂਦੇ ਇੱਥੇ ਬੈਠਣ ਯੋਗ ਹੁੰਦੇ? ਹੁਣ ਕਈਆਂ ਨੂੰ ਤਾਂ ਐ ਵੀ ਬਾਬਾ ਆਪਣੀ ਮੌਜ 'ਚ ਲੱਗਿਆ, ਇਹਨੂੰ ਤੇ ਮਸਤੀ ਚੜੀ ਹੈ ਵੀ ਟਾਈਮ ਹੈ ਨੇ ਆਪਣਾ। ਯਾਦ ਕਰਨਾ ਭਾਈ, ਦੀਵਾਨ ਦਾ ਸਮਾਂ ਢਾਈ ਘੰਟੇ ਹੁੰਦਾ, ਆਪਾਂ ਦੋ 'ਚ ਹੀ ਸਮਾਪਤੀ ਕਰ ਦਾਂਗੇ। ਆਖੋ ਸਤਨਾਮ। ਇਹ ਨਹੀਂ ਹੁੰਦਾ ਵੀ ਕੋਈ ਛੋਟਾ ਲਾ ਰਿਹਾ ਜਾਂ ਵੱਡਾ ਲਾ ਰਿਹਾ, ਪੂਰਾ ਪੂਰਾ ਲਾਹਾ ਲਿਆ ਕਰੋ। ਬੈਠਣ ਦਾ ਸੁਭਾਅ ਬਣਾਓ। ਜੇ ਅਸੀਂ ਆਪਣੇ ਘਰੇ ਅਭਿਆਸ ਹੋਵੇ ਫਿਰ ਆ ਕੇ ਬੈਠੀਏ। ਅਸੀਂ ਨਾ ਜਦੋਂ ਹੁਣ ਪ੍ਰਭਾਤ ਫੇਰੀਆਂ 'ਤੇ ਜਾਂਦੇ ਸੀ ਨਾ, ਆ ਗਵਾਹ ਬੈਠੇ ਨੇ ਸਿੰਘ, ਪੰਜ ਸੌ ਸਰੀਰ ਹੁੰਦਾ ਸੀ ਘੱਟੋ ਘੱਟ ਮਾਈਆਂ, ਸਾਢੇ ਚਾਰ ਸੌ ਮਾਈ ਹੁੰਦੀ ਸੀ, ਭਾਈ ਹੁੰਦੇ ਸੀ। ਅੰਮ੍ਰਿਤ ਵੇਲੇ ਉੱਠ ਕੇ ਚਾਹ ਬਣਾਉਣੀ, ਲੰਗਰ ਤਿਆਰ ਕਰਨਾ, ਗੱਲ ਦੇਖਣ ਦੀ ਨਹੀਂ, ਪਰੋਖ ਜਿਹੜਾ ਚੀਜ਼ ਹੈ ਉਹਨਾਂ ਦਾ ਪਿਆਰ ਸੀ ਵੀ ਅਸੀਂ ਕਰਨਾ। ਅਸੀਂ ਤੇ ਵੇਖਿਆ ਬਸ ਦੇਗ ਮਿਲ ਗਈ, ਪ੍ਰਸਾਦਾ ਛਕ ਲਿਆ, ਘਰਾਂ ਨੂੰ ਆ ਗਏ। ਸਾਡਾ ਤੇ ਆਹ ਕੀਰਤਨ ਹੈ, ਅਸੀਂ ਕਰਦੇ ਵੀ ਹੁਣ ਤੱਕ ਇਹੀ ਰਹੇ ਹਾਂ, ਇਹੀ ਕੀਰਤਨ ਕਰਦੇ ਰਹੇ ਹਾਂ, ਬਸ ਦੇਗ ਛਕ ਲਈ ਘਰ ਨੂੰ ਆ ਗਏ, ਇਹੀ ਕੁਝ ਕੀਤਾ ਨਾ। ਚਾਹੇ ਮੈਨੂੰ ਬਾਅਦ ਚ ਗਾਲਾਂ ਕੱਢੀ ਜਾਣ, ਮੈਂ ਤਾਂ ਆਪ ਤੁਹਾਡਾ ਵੀ ਕੱਢੀ ਜਾਇਆ। ਸੱਚ ਹੈ, ਇਹ ਚੀਜ਼ ਤੋਂ ਅਸੀਂ ਹਟਣਾ ਹੈ, ਸਿਧਾਂਤ ਨਾਲ ਚੱਲਣਾ ਹੈ। ਸਿੱਖੀ ਦਾ ਸਿਧਾਂਤ ਕੀ ਹੈ? ਫਿਰ ਗੁਰੂ ਲਾਧੋ ਨੇ ਰੌਲਾ ਪਾ ਦਿੱਤਾ ਤੇ ਸਤਿਗੁਰੂ ਜੀ ਫਿਰ ਨੌਵੇਂ ਗੁਰਤਾ ਗੱਦੀ ਪ੍ਰਕਾਸ਼ਮਾਨ ਹੋਏ। ਫਿਰ ਨੌ ਬੱਤੀ ਸਾਲਾਂ ਦੀ ਭਗਤੀ ਕੁੱਖ ਤਿਆਰ ਹੁੰਦੀ ਹੈ ਮਾਤਾ ਜੀ ਦੀ ਗੋਦ ਵਿੱਚ। ਮਾਮਾ ਭਾਵੇਂ ਹੋਵਣ ਪਰੀਆਂ, ਨਾਲ ਸਿਉਣੇ ਦੇ ਕਜ ਕਜ ਭਰੀਆਂ, ਪੂਰਾ ਕਦੇ ਸ਼ਿੰਗਾਰ ਨਾ ਹੋਵੇ ਜੇ ਗੋਦੀ ਦੇ ਵਿੱਚ ਮਾਤਾ ਦੀ ਗੋਦ ਵਿੱਚ ਲਾਲ ਨਹੀਂ ਖੇਡਿਆ। ਐਸਾ ਲੋਕੀ ਤਾਨੇ ਦਿੰਦੇ ਸੀ, ਇਹ ਤੇ ਔਤੀ ਨੇ ਐਵੇਂ ਜਾਣਗੇ, ਇਹਨਾਂ ਦੇ ਕਿਹੜਾ ਘਰ ਚ ਔਲਾਦ ਹੋਣੀ ਹੈ, ਕਿਉਂਕਿ ਭੈਣ ਵੀ ਨਹੀਂ ਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕੋਈ। ਐਡਾ ਵੰਸ਼ ਇਹਨਾਂ ਦਾ ਐਵੇਂ ਚਲਿਆ ਜਾਵੇਗਾ। ਕਰਨ ਕਹਿਣ ਵਾਲੇ ਕਹਿ ਜਾਂਦੇ ਆ, ਹਟਦੇ ਨਹੀਂ ਬਾਜਾਂ ਵਾਲੇ ਨੇ। ਫਿਰ ਜਦੋਂ ਬੱਤੀ ਸਾਲਾਂ ਬਾਅਦ ਵਿੱਚ ਆਇਆ ਨਾ, ਤੇ ਮਹਾਰਾਜ ਐਡੀ ਸੌਖੀ ਗੱਲ ਨਹੀਂ।
ਬਾਬਾ ਕਲਗੀ ਵਾਲਿਆ ਤੂੰ ਜੋਤ ਅਗੰਮੀ, ਬਾਬਾ ਕਲਗੀ ਵਾਲਿਆ ਤੂੰ ਜੋਤ ਅਗੰਮੀ, ਬਾਬਾ ਕਲਗੀਆਂ ਵਾਲਿਆ ਤੂੰ ਜੋਤ ਅਗੰਮੀ, ਬਾਬਾ ਕਲਗੀਆਂ ਵਾਲਿਆ ਤੂੰ ਜੋਤ ਅਗੰਮੀ। ਤੇਰੇ ਵਰਗਾ ਮਹਾਂਪੁਰਸ਼ ਕਿਉ ਮਿਲੇ, ਮਾਂ ਜਗ ਨ ਜੰਮੀ। ਬਾਬਾ ਕਲਗੀ ਵਾਲਿਆ ਤੂੰ ਜੋਤ ਅਗੰਮੀ, ਮਾਂ ਤੂੰ ਜੋਤ ਅਗੰਮੀ, ਬਾਬਾ ਕਲਗੀਆਂ ਵਾਲਿਆ ਤੂੰ ਜੋਤ ਅਗੰਮੀ। ਸਤ ਧਰਮ ਦੀ ਰੱਖ ਲਈ ਦਿਲ ਸਿਰਾਂ ਦੀ ਥੰਮੀ, ਸਿਰਾਂ ਦੀ ਥੰਮੀ। ਬਾਬਾ ਕਲਗੀ ਵਾਲਿਆ ਤੂੰ ਜੋਤ ਅਗੰਮੀ, ਵਾਲਿਆ ਤੂੰ ਜੋਤ ਅਗੰਮੀ, ਬਾਬਾ ਕਲਗੀ ਵਾਲਿਆ ਤੂੰ ਜੋਤ ਅਗੰਮੀ, ਬਾਬਾ ਕਲਗੀ ਵਾਲਿਆ ਤੂੰ ਜੋਤ ਅਗੰਮੀ।
ਬਾਜਾਂ ਵਾਲਿਆ ਤੂੰ ਤਾਂ ਅਗੰਮੀ ਜੋਤ। ਬੱਤੀਆਂ ਸਾਲ ਬਾਅਦ ਫਿਰ ਪਟਨਾ ਸਾਹਿਬ ਦੀ ਧਰਤੀ ਤੇ ਅਵਤਾਰ ਲਿਆ। ਮਾਮਾ ਕਿਰਪਾਲ ਚੰਦ ਜੀ ਹੋਰ ਸਿੱਖ ਸੰਗਤਾਂ ਨੂੰ ਤੇ ਗੁਰੂ ਜੀ ਤੇਗ ਬਹਾਦਰ ਮਹਾਰਾਜ ਉਦੋਂ ਬੰਗਾਲ ਸਾਹਿਬ ਦੀ ਧਰਤੀ ਤੇ ਸਨ। ਉੱਥੇ ਉਦੋਂ ਜਾਦੂ ਦਾ ਬੜਾ ਪ੍ਰਭਾਵ ਸੀ, ਸਿੱਖ ਸੰਗਤਾਂ ਨੂੰ ਤਾਰ ਰਹੇ ਸੀ। ਪਟਨਾ ਸਾਹਿਬ ਦੀ ਧਰਤੀ ਤੇ ਗਏ, ਦਰਸ਼ਨ ਕੀਤੇ ਤੇ ਹੁਣ ਕਹਿ ਦਿੱਤਾ ਵੀ ਉੱਥੇ ਜਾ ਕੇ ਮਹਾਰਾਜ ਦਾ ਪ੍ਰਕਾਸ਼ ਹੋਣਾ, ਬੰਦ ਕਰ ਦਿਆ ਵੀ ਪ੍ਰਕਾਸ਼ ਹੋਣਾ ਹੈ, ਤਾਂ ਮਹਾਰਾਜ ਪਟਨਾ ਸਾਹਿਬ ਗਏ ਸੀ। ਬਾਕੀ ਸਾਲਸ ਰਾਏ ਜੌਹਰੀ ਦਾ ਬਚਨ ਨਿਭਾਉਣ ਵਾਸਤੇ, ਮੂਲੇ ਖੱਤਰੀ ਦਾ ਉਧਾਰ ਕਰਨ ਵਾਸਤੇ ਸਾਲਸ ਰਾਏ ਜੌਹਰੀ ਦੇ ਘਰ ਗਏ ਤੇ ਮਹਾਰਾਜ ਪ੍ਰਕਾਸ਼ ਹੋਏ, ਦੁਨੀਆ ਨੇ ਦਰਸ਼ਨ ਕੀਤੇ।
ਚੜ੍ਹਦੀ ਕਲਾ ਆ ਗਈ। ਬੜੇ ਪੀਰ ਫਕੀਰ ਵੀ ਆਏ ਮਹਾਰਾਜ ਜੀ ਦਰਸ਼ਨ ਕਰਨ ਵਾਸਤੇ। ਫਿਰ ਜੋ ਬਾਜਾਂ ਵਾਲੇ ਦੇ ਦਰਸ਼ਨ ਕਰਨ ਵਾਸਤੇ ਆਉਂਦਾ ਸੀ, ਉਹ ਹੀ ਨਿਹਾਲ ਹੋ ਜਾਂਦਾ। ਕਿਉਂ ਨਾ ਹੋਈਏ, ਅੱਜ ਉਹਨਾਂ ਦੇ ਸਿੰਘਾਂ ਦਾ ਰੂਪ ਦੇਖ ਕੇ ਲੋਕੀ ਨਿਹਾਲ ਹੋ ਜਾਂਦੇ ਨੇ। ਜਿਹੜਾ ਕੋਈ ਉਹਨੂੰ ਖੁਦ ਦੀਆਂ ਅੱਖਾਂ ਨਾਲ ਜਿਨ੍ਹਾਂ ਨੇ ਤੱਕਿਆ ਹੋਣਾ, ਕਿੱਡੇ ਵੱਡੇ ਭਾਗ ਹੋਣਗੇ ਉਹਨਾਂ ਦੇ, ਕਿੱਡੀ ਵੱਡੀਆਂ ਮਹਾਨ ਹਸਤੀਆਂ ਹੋਣਗੀਆਂ। ਤੇ ਯਾਦ ਕਰਨਾ, ਨਾ ਬਾਜਾਂ ਵਾਲੇ ਵਰਗਾ ਕੋਈ ਆਉਣਾ ਤੇ ਨਾ ਕਿਸੇ ਨੇ ਹੋਣਾ। ਫਿਰ ਬਾਜਾਂ ਵਾਲੇ ਨੇ ਜਿਹੜਾ ਬੂਟਾ ਲੱਗਿਆ, ਉਹਦੇ ਉੱਤੋਂ ਸਿੱਖੀ ਪੈਦਾ ਹੋਈ। ਸਿੱਖੀ ਦੇ ਨਾਲ ਨਾਲ ਕਿੰਨਾ ਕੁਝ ਹੋਇਆ, ਕਿੰਨੀ ਵਾਰ ਕੱਟਿਆ ਗਿਆ, ਕਿੰਨੀ ਵਾਰ ਸੰਗਿਆ ਗਿਆ, ਇਹ ਵੀ ਪਤਾ ਹੋਣਾ। ਤੇ ਬਾਜਾਂ ਵਾਲੇ ਸਤਿਗੁਰੂ ਦੀ ਉਮਰ ਜਦੋਂ ਮਾਰ ਪਟਨਾ ਸਾਹਿਬ ਤੋਂ ਵੀ ਆ ਗਏ, ਉੱਥੇ ਸਭ ਰਾਣੀਆਂ ਨੂੰ ਤਾਰ ਕੇ ਦਰਸ਼ਨ ਦਿਦਾਰੇ ਦੇ ਕੇ ਚੋਜ ਨਿਰਾਲੇ ਸੀਗੇ। ਤੇ ਪਰ ਇੱਕ ਧਾਰਨਾ ਪੜੋ ਜਰਾ ਆਪਾਂ ਸਾਰੇ ਰਲ ਮਿਲ ਕੇ, ਕੀ ਕਰ ਰਹੇ ਆ ਬਾਦਸ਼ਾਹ। ਬਾਜਾਂ ਵਾਲੇ ਦਾ ਜਨਮ ਦਿਨ ਆਇਆ। ਅਸੀਂ ਕੇਕ ਕੱਟਦੇ ਹਾਂ, ਬੜਾ ਕੁਝ ਕਰਦੇ ਹਾਂ। ਸੰਗਤਾਂ ਕੀ ਕਰਦੇ? ਸੰਗਤਾਂ ਨੇ ਪਿਆਰ ਵੰਡਿਆ, ਵਾਲੇ ਦਾ ਜਨਮ ਦਿਨ ਆਇਆ, ਸੰਗਤਾਂ ਨੇ ਪਿਆਰ ਵੰਡਿਆ।